ਚੋਣ ਕਮਿਸ਼ਨ ਵੱਲੋਂ ਵੋਟਿੰਗ ਪ੍ਰਤੀਸ਼ਤ ਵਧਾਉਣ ਵਾਲੇ ਬੀਐਲਓ ਲਈ ਪੰਜ ਹਜ਼ਾਰ ਰੁਪਏ ਦੀ ਇਨਾਮੀ ਰਾਸ਼ੀ ਦਾ ਕੀਤਾ ਗਿਆ ਐਲਾਨ। ਦੱਸ ਦਈਏ, ਪਹਿਲੀ ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਵਿੱਚ ਜ਼ਿਆਦਾ ਤੋਂ ਜ਼ਿਆਦਾ ਮਤਦਾਨ ਯਕੀਨੀ ਬਣਾਉਣ ਲਈ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਅਗਵਾਈ ਹੇਠ ਜ਼ਿਲ੍ਹੇ ਵਿੱਚ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਲਗਾਤਾਰ ਸਵੀਪ ਗਤੀਵਿਧੀਆਂ ਜਾਰੀ ਹਨ। ਇਸੇ ਲੜੀ ਵਿੱਚ ਚੋਣ ਕਮਿਸ਼ਨ ਨੇ ਮਤਦਾਨ ਦੌਰਾਨ ਵੋਟ ਪ੍ਰਤੀਸ਼ਤ ਵਧਾਉਣ ਲਈ ਵੋਟਰਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਨ ਵਾਲੇ ਬੀਐਲਓ ਲਈ ਇਨਾਮ ਦੇਣ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਸ਼ਾਇਰੀ ਭੰਡਾਰੀ, ਐਸਡੀਐਮ ਬਟਾਲਾ ਨੇ ਦੱਸਿਆ, ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਦਸ ਫ਼ੀਸਦੀ ਜਾਂ ਇਸ ਤੋਂ ਵੱਧ ਵੋਟਰ ਪ੍ਰਤੀਸ਼ਤਤਾ ਦੇ ਵਿੱਚ ਵਾਧਾ ਕਰਨ ਵਾਲੇ ਬੀਐਲਓ ਨੂੰ ਪੰਜ ਹਜ਼ਾਰ ਰੁਪਏ ਦਾ ਨਗਦ ਇਨਾਮ ਅਤੇ ਸੂਬਾ ਪੱਧਰੀ ਸਮਾਰੋਹ ਵਿੱਚ ਸਨਮਾਨਿਤ ਕੀਤਾ ਜਾਵੇਗਾ। ਇਸ ਤੋਂ ਇਲਾਵਾ ਜਿਹੜੇ ਬੂਥਾਂ ਉੱਤੇ ਵੋਟਿੰਗ ਪ੍ਰਤੀਸ਼ਤ ਪਚੱਤਰ ਫ਼ੀਸਦੀ ਤੋਂ ਵੱਧ ਹੋਵੇਗੀ, ਉੱਥੋਂ ਦੇ ਬੀਐਲਓ ਨੂੰ ਵੀ ਪੰਜ ਹਜ਼ਾਰ ਰੁਪਏ ਦੀ ਇਨਾਮੀ ਰਾਸ਼ੀ ਦਿੱਤੀ ਜਾਵੇਗੀ। ਉਹਨਾਂ ਨੇ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਲੋਕਤੰਤਰ ਦੇ ਇਸ ਤਿਉਹਾਰ ਵਿੱਚ ਵੱਧ ਚੜ੍ਹ ਕੇ ਭਾਗ ਲੈਣ ਅਤੇ ਹਰੇਕ ਵੋਟਰ ਇੱਕ ਜੂਨ ਨੂੰ ਆਪਣੇ ਵੋਟ ਦਾ ਇਸਤੇਮਾਲ ਜ਼ਰੂਰ ਕਰੇ। ਉਹਨਾਂ ਨੇ ਕਿਹਾ ਕਿ ਇਹ ਸਾਡਾ ਅਧਿਕਾਰ ਹੀ ਨਹੀਂ, ਸਗੋਂ ਫਰਜ਼ ਵੀ ਹੈ ਕਿ ਅਸੀਂ ਆਪਣੇ ਵੋਟ ਹੱਕ ਦਾ ਇਸਤੇਮਾਲ ਕਰੀਏ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਟੋਟਲ ਸਾਡੇ ਕੋਲ ਦੋ ਸੌ ਇੱਕ ਬੂਥ ਨੇ, ਉਹਦੇ ਵਿੱਚੋਂ ਚੌਵੀ ਕ੍ਰਿਟੀਕਲ ਨੇ ਤੇ ਇਹਨਾਂ ਦੀ ਜਿਹੜੀ ਲੋਕੇਸ਼ਨਸ ਹੈ, ਛੇ ਲੋਕੇਸ਼ਨਸ ਹੈਗੀਆਂ ਨੇ। ਵਲਨਰੇਬਲ ਸਾਡੇ ਕੋਲ ਬਾਹਠ ਨੇ, ਲੋਕੇਸ਼ਨਸ ਤੇਤੀ ਬਣਦੀਆਂ ਨੇ।
ਕਿੰਨੇ ਬੂਥ ਜਿਹੜੇ ਸੈਂਸਿਟਿਵ ਨੇ ਜਾਂ ਵੈਰੀ ਸੈਂਸਿਟਿਵ ਨੇ, ਉਹਨਾਂ ਲਈ ਕੀ ਪ੍ਰਬੰਧ ਕੀਤੇ ਗਏ?
ਜਿਹੜੇ ਆਪਣੇ ਕ੍ਰਿਟੀਕਲ ਬੂਥ ਨੇ ਤੇ ਵਲਨਰੇਬਲ ਬੂਥ ਨੇ, ਉੱਥੇ ਸਾਡੀ ਇੱਕ complete section of police force ਰਹੇਗੀ। ਜਿਹੜੇ ਨਾਰਮਲ ਬੂਥਸ ਨੇ, ਉੱਥੇ ਹਾਫ ਸੈਕਸ਼ਨ ਰਹੇਗਾ। ਅਦਰਵਾਈਜ਼ ਆਲਸੋ ਅਸੀਂ ਕਾਫੀ ਟਾਈਮ ਤੋਂ ਇੱਥੇ ਪੀਰੀਓਡਿਕ ਵਿਜ਼ਿਟਸ ਕਰ ਰਹੇ ਹਾਂ ਆਪਣੇ sector officers with police sector officers। ਲੋਕਾਂ ਨਾਲ ਮਿਲ ਕੇ ਗੱਲ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਉਹਨਾਂ ਨੂੰ ਕਿਸੇ ਵੀ ਇਨਫਲੂਐਂਸ, ਕਿਸੇ ਵੀ ਸ਼ਰਾਰਤੀ ਅਨਸਰ ਤੋਂ ਡਰਨ ਦੀ ਲੋੜ ਨਹੀਂ ਹੈਗੀ। ਅਪਾਰਟ ਫਰੋਮ ਦਿਸ, ਜਿਹੜੇ ਸਾਨੂੰ ਸ਼ਰਾਰਤੀ ਅਨਸਰ ਦਿਸਦੇ ਨੇ, ਉਹਨਾਂ ਨੂੰ ਬਾਉਂਡ ਡਾਊਨ ਕਰ ਲਿੱਤਾ ਗਿਆ ਹੈ, ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਦੇ ਅੰਦਰ ਕਵਰ ਕਰ ਲਿੱਤਾ ਗਿਆ।
ਜੇ ਦੇਖਿਆ ਜਾਵੇ ਤਾਂ ਕਈ ਵਾਰ ਮਸ਼ੀਨਸ ਖਰਾਬ ਹੋ ਜਾਂਦੀ ਹੈ, ਵੋਟਿੰਗ ਲੇਟ ਹੋ ਜਾਂਦੀ ਹੈ, ਉਹਦੀ ਕੋਈ ਖਾਸ ਪ੍ਰਬੰਧ?
ਜੀ, ਜਿਹੜੇ ਜਿੱਥੇ ਮਸ਼ੀਨ ਸਾਡੀਆਂ ਖਰਾਬ ਹੋਣਗੀਆਂ, ਅਸੀਂ ਆਪਣੇ ਸਾਡੇ ਜਿਹੜੇ ਸੈਕਟਰ ਅਫਸਰ ਨੇ, ਉਹ ਵੈਲ ਇਕਵਿਪਡ ਨੇ। ਉਹਨਾਂ ਦੇ ਜਿਹੜੇ ਵਹੀਕਲਸ ਨੇ, ਉਹ ਜੀਪੀਐਸ ਇਨੇਬਲਡ ਵਹੀਕਲਸ ਨੇ। ਉਹਨਾਂ ਵਿੱਚ ਇੱਕ ਪੁਲਿਸ ਫੋਰਸ ਹੋਏਗੀ। ਅਪਾਰਟ ਫਰੋਮ that, reserve ਮਸ਼ੀਨਾਂ ਉਹਨਾਂ ਦੇ ਵਹੀਕਲ ਵਿੱਚ ਪ੍ਰੈਜ਼ੈਂਟ ਹੋਣਗੀਆਂ, so that in zero response time they can reach the polling station and ਉਹਨੂੰ ਰਿਪਲੇਸ ਕਰ ਸਕਣ।
ਸੀਸੀਟੀਵੀ ਕਿੰਨੇ ਲੱਗੇ ਆ ਔਰ ਇਹਦਾ ਕੰਟਰੋਲ ਕਿਹਦੇ ਕੋਲ ਹੋਏਗਾ?
ਹੰਡਰਡ ਪਰਸੈਂਟ ਪੋਲਿੰਗ ਸਟੇਸ਼ਨਸ ਤੇ ਸਾਡੇ ਸੀਸੀਟੀਵੀ ਲੱਗੇ ਹੋਏ ਆ ਜੀ। ਵੈਬ ਕਾਸਟਿੰਗ ਚੱਲਦੀ ਪਈ ਹੈ। Control is in the R O office, even it is being monitored at the E C I level.
ਗਰਮੀ ਦਾ ਮੌਸਮ, ਇਸ ਚੀਜ਼ ਨੂੰ ਲੈ ਕੇ ਵੀ ਧਿਆਨ ਰੱਖਿਆ ਗਿਆ?
ਬਿਲਕੁਲ ਬਿਲਕੁਲ ਜੀ, ਅ, ਗਰਮੀ ਦਾ ਮੌਸਮ ਹੈਗਾ ਹੈ, ਇਹਦੇ ਨਾਲ ਅਸੀਂ ਸਪੈਸ਼ਲ ਅਰੇਂਜਮੈਂਟਸ ਕਰਵਾਏ ਹੋਏ ਹੈ। ਛਬੀਲਾਂ ਪ੍ਰੈਜ਼ੈਂਟ ਹੋਣਗੀਆਂ। ਮਿਡ ਡੇ ਮੀਲ ਵਰਕਰਸ ਨੂੰ ਅਸੀਂ ਇੰਸਟਰਕਸ਼ਨਸ ਦਿੱਤੀਆਂ ਹੋਈਆਂ ਕਿ ਉੱਥੇ ਲੱਸੀ, everything should be provided. Apart from that, ਅਸੀਂ ਕੂਲਰ ਦੇ ਅਰੇਂਜਮੈਂਟਸ ਕਰਵਾਏ ਹੋਏ ਹੈ, ਵੈਟ ਵਾਈਪਸ ਰੱਖੀਆਂ ਗਈਆਂ। ਸੋ ਹੀਟ ਵੇਵ ਦਾ ਪੂਰਾ ਧਿਆਨ ਰੱਖਿਆ ਗਿਆ। Tenting has been made available there. ਸੋ ਇਸ ਚੀਜ਼ ਦਾ ਆਪਾਂ ਬਿਲਕੁਲ ਧਿਆਨ ਰੱਖਿਆ ਹੈ ਕਿ ਤੁਹਾਨੂੰ ਸਾਡੇ ਐਟਲੀਸਟ ਪੋਲਿੰਗ ਸਟਾਫ ਨੂੰ ਤੇ ਜਿਹੜੇ ਮੈਂਬਰਸ ਕਿਊ 'ਚ ਖੜੇ ਆ, ਪੱਖਿਆਂ ਦਾ ਅਰੇਂਜਮੈਂਟ ਹੋਵੇ। ਅਸੀਂ ਆਪ ਜਾ ਜਾ ਕੇ ਪੋਲਿੰਗ ਸਟੇਸ਼ਨਸ ਤੇ ਦੇਖਿਆ ਹੈ ਕਿ ਬੇਸਿਕ ਇਨਫਰਾਸਟ੍ਰਕਚਰ ਉੱਥੇ ਮਿਸਿੰਗ ਨਾ ਹੋਵੇ।